ਪਟਿਆਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਵਿੱਚ ਭਿਆਨਕ ਸੜਕ ਹਾਦਸਾ ਹੁੰਦਾ, ਜਿਸ ਦੇ ਦੌਰਾਨ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦੇ ਕਿ ਇਹ ਨੌਜਵਾਨ ਰੱਖੜੀ ਬਣਵਾਉਣ ਦੇ ਲਈ ਜਿਹੜਾ ਆ ਘਰ ਤੋਂ ਚੱਲਿਆ ਸੀਗਾ ਤਾਂ ਅਚਾਨਕ ਰਸਤੇ ਦੇ ਵਿੱਚ ਇੱਕ ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਕਿਉਂਕਿ ਇਹ ਮੋਟਰਸਾਈਕਲ ਤੇ ਸੀਗਾ ਤਾਂ ਟੱਕਰ ਤੋਂ ਬਾਅਦ ਜਿਹੜੀ ਹੈ ਇਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਆ ਮੋਟਰਸਾਈਕਲ ਦੇ ਪਰਖੱਚੇ ਉੱਡ ਗਏ ਨੇ। ਤਾਂ ਲਗਾਤਾਰ ਜਿਹੜੇ ਆ ਅੱਜ ਦੇ ਦਿਨ ਕਈ ਵੱਡੇ ਹਾਦਸੇ ਵਾਪਰੇ ਨੇ। ਤਾਂ ਦੱਸ ਦਈਏ ਕਿ ਇਹ ਆਪਣੀ ਭੈਣ ਤੋਂ ਜਿਹੜੀ ਹੈ ਰੱਖੜੀ ਬਣਵਾਉਣ ਦੇ ਲਈ ਜਾ ਰਿਹਾ ਸੀ ਤਾਂ ਅਚਾਨਕ ਇਸ ਦਾ ਜਿਹੜਾ ਮੋਟਰਸਾਈਕਲ ਸੀਗਾ ਉਸ ਦਾ ਸੰਤੁਲਨ ਵਿਗੜ ਜਾਂਦਾ, ਜਿਸ ਦੇ ਦੌਰਾਨ ਆਹਮੋ ਸਾਹਮਣੇ ਜਿਹੜੀ ਟੱਕਰ ਭਿਆਨਕ ਹੁੰਦੀ ਆ, ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇਸ ਦੀ ਮੌਕੇ ਤੇ ਹੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜਿਹੜੀ ਆ ਐਂਬੂਲੈਂਸ ਨੂੰ ਕਾਲ ਕੀਤੀ ਜਾਂਦੀ ਹੈ, ਐਂਬੂਲੈਂਸ ਮੌਕੇ ਤੇ ਪਹੁੰਚਦੀ ਹੈ। ਉਹਨਾਂ ਦੇ ਵੱਲੋਂ ਜਿਹੜੀ ਇਸ ਦੀ ਮ੍ਰਿਤਕ ਦੇਹ ਨੂੰ ਜਿਹੜਾ ਆ ਨਜ਼ਦੀਕੀ ਹਸਪੀਟਲ ਦੇ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤਾ ਜਾਂਦਾ। ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕਰ ਲਿਆ। ਤਾਂ ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਡਰਾਈਵਰ ਸੀਗਾ ਉਹ ਮੌਕੇ ਤੋਂ ਫਰਾਰ ਹੋ ਗਿਆ। ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਇਹ ਹਾਦਸਾ ਕਿਵੇਂ ਵਾਪਰਿਆ, ਆਓ ਸੁਣਦੇ ਹਾਂ ਮੌਕੇ ਤੇ ਮੌਜੂਦ ਲੋਕਾਂ ਦੀ ਜ਼ੁਬਾਨੀ।
ਰੱਖੜੀ ਕੇ ਤਿਉਹਾਰ ਤੇ ਇੱਕ ਭਰਾ ਮੋਹਾਲੀ ਤੋਂ ਆਪਣੀ ਭੈਣ ਦੇ ਕੋਲ ਪਾਤੜਾਂ ਰੱਖੜੀ ਬੰਧਵਾਉਣ ਲਈ ਮੋਟਰਸਾਈਕਲ ਤੋਂ ਸਵੇਰੇ ਕਰੀਬ ਚੱਲਿਆ ਹੁਆ ਸਵੇਰੇ ਤੜਕਸਾਰ। ਉਸਕੇ ਬਾਅਦ 5 ਵਜੇ ਦੇ ਆਸ-ਪਾਸ ਸਮਾਣਾ ਪਟਿਆਲਾ ਸੜਕ ਤੇ ਪਿੰਡ ਚੁਪਕੇ ਕੇ ਨਜ਼ਦੀਕ ਸੜਕ ਦੇ ਕਿਨਾਰੇ ਖੜੇ ਇੱਕ ਜਿਹੜਾ ਤੂੜੀ ਦਾ ਟਰੱਕ ਹੁੰਦਾ ਹੈ, ਖਾਲੀ ਖੜਾ ਸੀ ਔਰ ਜਿਸਦੀ ਕੋਈ ਇੰਡੀਕੇਟਰ ਨਹੀਂ ਸੀ, ਜਿਸ ਕਰਕੇ ਕੋਈ ਲਾਈਟ ਪੈ ਗਈ, ਜਿਸ ਕਰਕੇ ਉਹ ਹਾਦਸਾ ਹੋਇਆ, ਜਿਸ ਦੇ ਵਿੱਚ ਮਨੀਸ਼ ਕੁਮਾਰ ਕੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸ ਮਾਮਲੇ ਵਿੱਚ ਸਦਰ ਪੁਲਿਸ ਸਮਾਣਾ ਵੱਲੋਂ ਮ੍ਰਿਤਕ ਦੇ ਪਿਤਾ ਕੇ ਬਿਆਨ ਦਰਜ ਕਰਕੇ ਟਰੱਕ ਡਰਾਈਵਰ ਜਿਹੜਾ ਹੈ ਇਸ ਟਾਈਮ ਮੌਕੇ ਤੇ ਫਰਾਰ ਹੋ ਗਿਆ, ਉਸਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਔਰ ਮ੍ਰਿਤਕ ਕੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਪੁਲਿਸ ਅਧਿਕਾਰੀ ਨਿਰਮਲ ਸਿੰਘ ਸਦਰ ਸਮਾਣਾ ਵੱਲੋਂ ਕਰਵਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
ਓਮ ਪ੍ਰਕਾਸ਼ ਜੀ।
ਹਾਂ, ਬੇਟੇ ਦਾ ਨਾਮ?
ਮਨੀਸ਼ ਕੁਮਾਰ ਜੀ।
ਕਿੱਥੇ ਰਹਿਣ ਵਾਲੇ ਹੋ?
ਪਾਤੜਾਂ ਜੀ।
ਤੇ ਇਹ ਬੱਚੇ ਆ ਰਹੇ ਸੀ ਅੱਜ, ਕਿਸ ਕਰਕੇ ਆ ਰਹੇ ਸੀ ਇੱਧਰ?
ਅੱਜ ਰੱਖੜੀਆਂ ਕਰਕੇ ਮੋਹਾਲੀ ਤੋਂ ਪਾਤੜਾਂ ਆ ਰਿਹਾ ਸੀ ਤੇ ਅੱਜ ਦੀ ਤੇ ਕੱਲ੍ਹ ਦੇ ਸੰਡੇ ਦੀ ਛੁੱਟੀ 2 ਦਿਨਾਂ ਦੀ ਸੀ।
ਰੱਖੜੀ ਕਰਕੇ ਆ ਰਹੇ ਸੀ?
ਰੱਖੜੀ ਕਰਕੇ ਮੋਹਾਲੀ ਤੋਂ ਪਾਤੜਾਂ ਆ ਰਿਹਾ ਸੀ ਡਿਊਟੀ ਕਰਕੇ।
ਕਿਸ ਤਰ੍ਹਾਂ ਹੋਇਆ, ਕਾਸ ਤੇ ਸੀ ਇਹ?
ਇਹ ਬਾਈਕ ਤੇ ਸੀ, ਪਲਸਰ ਬਾਈਕ ਸੀ, ਉਧਰੋਂ ਆ ਰਿਹਾ ਸੀ।
ਤੇ ਗੱਡੀ ਕਿਸ ਤੇ ਗਲਤ ਕਿਸ ਤਰ੍ਹਾਂ ਖੜੀ?
ਗੱਡੀ ਇਹ ਤੂੜੀ ਵਾਲੀ ਗੱਡੀ ਸੀ, ਸਾਈਡ 'ਚ ਖੜੀ ਸੀ, ਗਲਤ ਖੜੀ ਸੀ। ਉਹਦੀ ਕੋਈ ਲਾਈਟ ਵਗੈਰਾ ਨਹੀਂ ਸੀ, ਕੋਈ ਉਹ ਨਹੀਂ ਸੀ, ਸਾਈਡਾਂ 'ਚ ਕੋਈ ਉਹ ਨਹੀਂ ਲਾਇਆ ਸੀ, ਗਲਤ ਖੜੀ ਸੀ। ਸਵੇਰੇ ਕਰੀਬ 5 ਵਜੇ ਕਰੀਬ ਟਾਈਮ ਹੈ।
4:30।
5 ਵਜੇ।
ਬੱਚੇ ਆਪਦੇ?
ਮੇਰੇ ਦੋ ਬੱਚੇ ਨੇ ਜੀ, ਵੱਡਾ ਪ੍ਰਦੀਪ ਕੁਮਾਰ ਹੈ, ਛੋਟਾ ਮਨੀਸ਼ ਕੁਮਾਰ ਹੈ ਜੀ।
ਤੁਹਾਡਾ?
ਪ੍ਰਦੀਪ ਕੁਮਾਰੀ।
ਪ੍ਰਦੀਪ?
ਹਾਂਜੀ।
ਹਾਂ, ਤੁਹਾਡਾ ਭਾਈ ਜਿਹੜਾ ਆ ਰਿਹਾ ਸੀ ਚੰਡੀਗੜ੍ਹ, ਉਹਦਾ ਕੀ ਨਾਮ ਹੈ?
ਮਨੀਸ਼ ਕੁਮਾਰ।
ਮਨੀਸ਼ ਕੁਮਾਰ। ਤੇ ਕਿੰਨੇ ਟਾਈਮ ਤੋਂ ਚੰਡੀਗੜ੍ਹ ਜੋਬ ਕਰਦਾ ਹੈ ਕੋਈ?
ਹਾਂਜੀ, ਸਾਲ ਤੋਂ ਉੱਪਰ ਹੋ ਗਏ ਜੋਬ ਕਰਦੇ।
ਅੱਜ ਕਿੰਨੇ ਉੱਥੇ ਤੇ ਕਿੰਨੇ ਤੁਹਾਡੇ ਕੋਲ ਫੋਨ ਆਇਆ ਵੀ ਆ ਰਹੇ ਹੈ?
ਨਹੀਂ, ਰਾਤ ਹੀ ਗੱਲ ਹੋਈ ਸੀ ਕਿ ਮੈਂ ਉਦੋਂ ਕਹਿੰਦਾ ਵੀ ਮੈਂ ਸਵੇਰੇ ਜੋਬ ਕਰਕੇ ਆਪਣਾ ਫੇਰ ਆਉਂਗਾ।
ਕੀ ਕਿਹਾ ਉਹਨੇ? ਰਖੜੀ ਕਰਕੇ ਆ ਰਹੇ ਸੀ?
ਹਾਂਜੀ।
ਤੁਹਾਨੂੰ ਕਿੰਨੇ ਪਤਾ ਲੱਗਿਆ?
ਮੇਰੇ ਕੋਲ ਤਾਂ ਕਿਸੇ ਅਨਨੋਨ ਬੰਦੇ ਦਾ ਫੋਨ ਆਇਆ ਸੀ।
ਇਹ ਸਾਡੇ ਕੋਲ ਸਵੇਰੇ 5:30, ਪੌਣੇ ਛੇ ਕੁ ਵਜੇ ਆਏ।
ਅੱਛਾ, ਮੋਟਰਸਾਈਕਲ ਸਵਾਰ ਕਿੱਧਰੋਂ ਆ ਰਹੇ ਸੀ? ਕੀ ਨਾਮ ਹੈ?
ਮੋਟਰਸਾਈਕਲ ਸਵਾਰ ਆਪਣੇ ਆ ਰਹੇ ਚੰਡੀਗੜ੍ਹ ਤੋਂ ਆਪਣੇ ਘਰ ਨੂੰ ਆ ਰਹੇ, ਪਟਿਆਲੇ ਤੋਂ ਸਮਾਣਾ ਪਟਿਆਲਾ ਰੋਡ ਤੇ ਹੋਇਆ ਜੀ ਇਹ, ਅਸਲਪੁਰ ਚੁਪਕੀ ਨੇੜੇ।
ਕਿੱਥੇ ਰਹਿਣ ਵਾਲਾ ਹੈ, ਕੀ ਨਾਮ ਹੈ?
ਇਹਦਾ ਨਾਮ ਹੈ ਮਨੀਸ਼ ਕੁਮਾਰ, ਪੁੱਤਰ ਓਮ ਪ੍ਰਕਾਸ਼, ਉਮਰ 29 ਸਾਲ, ਵਾਸੀ ward number 47, ward number house number 47, ward number 3, ਨੇੜੇ ਵਿਸ਼ਵਕਰਮਾ ਮੰਦਿਰ, ਪਾਤੜਾਂ।
ਕੀ ਦੇਖਿਆ ਤੁਸੀਂ ਮੌਕੇ ਤੇ ਗਏ ਹੁਣ ਜਾ ਕੇ ਦੇਖਿਆ ਹਾਦਸੇ ਵਾਲੀ ਥਾਂ ਤੇ?
ਮੌਕੇ ਦੇਖਿਆ ਉੱਥੇ ਜਿਹੜਾ ਮੋਟਰਸਾਈਕਲ ਗੱਡੀ ਨਾ ਰੋਂਗ ਸਾਈਡ ਪਾਰਕ ਕੇ ਖੜੀ ਹੈ, ਨਾ ਕੋਈ ਲੈਫਟ ਜਗਦਾ ਸੀ, ਨਾ ਕੋਈ ਲਾਈਟ ਜਗਦੀ ਸੀ ਉਹਦੀ।
ਹੁਣ ਕਾਰਵਾਈ ਕਰ ਰਹੇ ਹੋ?
ਤੇ ਕਾਰਵਾਈ ਕਰ ਰਹੇ ਹਾਂ। ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਦੇ ਨਾਮ ਨੂੰ ਡਰਾਈਵਰ ਦੇ ਖਿਲਾਫ ਪਰਚਾ ਦੇ ਕੇ ਅਗਲੀ ਕਾਰਵਾਈ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਤਲਾਸ਼ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।